ਮਿੰਟੂ ਜੀ, ਤੁਸੀਂ Tarn Taran ਦਾ ਥੋੜ੍ਹਾ ਜਿਹਾ ਜ਼ਿਕਰ ਤਾਂ ਕਰ ਗਏ ਹੋ, ਥੋੜ੍ਹਾ ਜਿਹਾ ਜੇ ਜ਼ਿਕਰ ਥੋੜ੍ਹਾ ਹੋਰ ਕਰਦੇ ਹੋ, ਇੱਕ ਪਾਸੇ ਦਾ ਦੱਸ ਗਏ ਹੋ, ਕੋਈ ਹੋਰ ਵੀ ਕਿਸੇ ਪਾਸੇ ਕੋਈ ਨਾਮ ਸ਼ਾਮਲ ਹੋ ਸਕਦਾ ਹੈ ਕਿ ਅਜੇ ਉੱਧਰੋਂ ਹੀ ਹੈ?
ਨਹੀਂ, ਹਾਲੇ ਤੇ ਕਾਹਲੀ ਹੋਏਗਾ। ਦੇਖੋ, ਆਮ ਆਦਮੀ ਪਾਰਟੀ 'ਚ ਪਤਾ ਕੀ ਹੁੰਦਾ ਹੈ ਕਿ ਜਿੱਦਾਂ ਸੋਹਲ ਸਾਹਿਬ ਚਲੇ ਗਏ ਸੰਸਾਰ ਤੋਂ, ਤਾਂ ਫਿਰ ਉੱਥੇ ਦੂਜੇ ਜਾਂ ਤੀਜੇ ਨੰਬਰ ਦੇ ਜਿਹੜੇ ਲੀਡਰ ਹੁੰਦੇ ਆ, ਆਪਾਂ ਉਹਨਾਂ ਦੀ ਹੀ ਅਕਸਰ ਦੇਖਦੇ ਹਾਂ ਨਾ ਕਿ ਦਾਅਵੇਦਾਰੀ ਵੀ ਹੁੰਦੀ ਹੈ, ਚਰਚਾ ਵੀ ਹੁੰਦੀ ਹੈ।
ਜੀ। ਹੂੰ। ਜੀ।
ਤਾਂ ਮੈਨੂੰ ਪਤਾ ਲੱਗਿਆ ਸੀਗਾ ਕਿ ਦਾਅਵੇਦਾਰੀ ਇੱਦਾਂ ਚੱਲ ਰਹੀ ਆ। ਚਲੋ, ਬਾਕੀ ਸਾਡਾ ਕਿਸੇ ਧੜੇ ਨੂੰ ਇਹ ਵੀ ਨਹੀਂ ਹੈ ਕਿ ਉਹਨੂੰ ਨੁਕਸਾਨ ਪਹੁੰਚਾਈਏ, ਸੋ ਇਸ ਕਰਕੇ ਮੈਂ ਗੱਲ ਉਨੀ ਕੁ ਸੀਮਤ ਰੱਖੀ ਹੈ।
ਚਲੋ ਇੱਕ ਵਾਰੀ ਆਪਾਂ ਇਹਨੂੰ ਸਾਂਭ ਕੇ ਰੱਖ ਰਹੇ ਨੇ, ਬੋਝ ਕੇ ਰੱਖ ਰਹੇ ਨੇ।
ਫਿਲਹਾਲ ਇਹ ਆ ਵੀ ਜੇ ਆਪਾਂ ਓਵਰਆਲ ਦੇਖੀਏ ਤਾਂ Tarn Taran ਬਹੁਤ ਕਸੂਤਾ ਜਿਹਾ ਕੰਮ ਹੋਊਗਾ ਆਮ ਆਦਮੀ ਪਾਰਟੀ ਲਈ।
ਹੂੰ।
ਉਹ ਕਿਉਂ? ਇੱਕ ਤੇ ਮਾਝੇ 'ਚ ਜਾਣਾ ਪਊਗਾ ਤੁਹਾਨੂੰ ਸਿੱਧਾ ਲੁਧਿਆਣੇ ਤੋਂ। ਲੁਧਿਆਣਾ ਸ਼ਹਿਰੀ ਸੀਟ ਲੜ ਕੇ ਹਟੇ ਹੋ, ਪੜ੍ਹੇ ਲਿਖਿਆਂ ਦਾ ਇਲਾਕਾ, ਉਦਯੋਗ ਸਭ ਕੁਝ ਮਤਲਬ ਕਿ ਵੱਖਰਾ ਬਿਲਕੁਲ, ਸ਼ਹਿਰੀ ਕਲਚਰ ਸਭ ਕੁਝ ਵੱਖਰਾ ਸੀਗਾ, ਹਿੰਦੂ ਵੋਟ ਜ਼ਿਆਦਾ, ਤੇ ਯਕਦਮ ਤੁਹਾਨੂੰ ਜਾਣਾ ਪਊਗਾ ਇੱਕ ਐਸੇ ਇਲਾਕੇ 'ਚ ਜੋ ਭਾਊਆਂ ਦਾ, ਮਾਝੇ ਦਾ, ਠੀਕ ਹੈ ਜੀ, ਉਹਨਾਂ ਦੀ ਤਾਸੀਰ ਵੱਖਰੀ ਆ।
ਜੀ। ਹੂੰ। ਹੂੰ। ਜੀ। ਹੂੰ। ਹਾਂ ਬਿਲਕੁਲ।
ਪੰਥਕ ਰਾਜਨੀਤੀ ਵੀ ਉੱਥੇ ਆਪਣਾ ਪ੍ਰਭਾਵ ਰੱਖਦੀ ਆ। ਖਾਸ ਤੌਰ ਤੇ ਜੇ ਆਪਾਂ ਵੇਖੀਏ ਤਾਂ ਅੰਮ੍ਰਿਤਪਾਲ ਸਿੰਘ ਦਾ ਉੱਥੇ ਹਾਲੇ ਵੀ ਅਸਰ ਹੈ।
ਹੂੰ ਹੂੰ ਬਿਲਕੁਲ।
ਜੇ ਮੰਨ ਲਓ ਪੰਥਕ ਜਥੇਬੰਦੀਆਂ ਇਕੱਠੀਆਂ ਹੋ ਕੇ, Let's suppose Bibi Khalra ਜਾਂ ਕੋਈ ਹੋਰ ਇਸ ਤਰ੍ਹਾਂ ਦਾ ਪੰਥਕ ਚਿਹਰਾ ਦੇ ਦਿੰਦੀਆਂ ਨੇ, ਤਦ ਉਹ ਵੀ ਬਹੁਤ ਬਹੁਤ ਵੱਡਾ ਟੈਸਟ ਹੋਏਗਾ ਆਮ ਆਦਮੀ ਪਾਰਟੀ ਵਾਸਤੇ।
ਜੀ। ਹੂੰ। ਜੀ। ਹੂੰ।
ਬਿਲਕੁਲ ਮੈਂ ਨਹੀਂ ਕਹਿੰਦਾ ਹੁੰਦਾ, ਮੈਂ ਤੁਹਾਨੂੰ ਹਮੇਸ਼ਾ ਅੱਗੇ ਵੀ ਕਿਹਾ ਸੀ ਲੁਧਿਆਣਾ ਵਾਲੇ ਮਾਮਲੇ 'ਚ ਸ਼ੁਰੂ 'ਚ ਹੀ ਕਿ ਬਈ ਅਰੋੜਾ ਸਾਹਿਬ ਦੇ ਅਸਾਰ ਜ਼ਿਆਦਾ ਨੇ, ਠੀਕ ਆ, ਗੇਮ ਫਸਦੀ ਆ, ਗੇਮ ਘੁੰਮਦੀ ਆ, ਤਕੋਨਾ ਹੁੰਦਾ, ਚੌਕੋਨਾ ਹੁੰਦਾ, ਕੀ ਹੁੰਦਾ, ਉਹ ਮੌਜੂਦਾ ਸਮਾਂ ਜਿਹੜਾ ਹੁੰਦਾ ਉਸ ਵੇਲੇ ਦਾ ਉਹ ਤੈਅ ਕਰਦਾ।
ਜੀ। ਹੂੰ।
ਪਰ ਇਹ ਆ ਕਿ ਬਹੁਤ ਔਖਾ ਹੋ ਜਾਏਗਾ ਆਮ ਆਦਮੀ ਪਾਰਟੀ ਵਾਸਤੇ ਬਿਲਕੁਲ।
ਹੂੰ।
ਇੱਕ ਅੱਛਾ, ਫਿਰ ਉੱਥੇ ਜ਼ਿਆਦਾ ਤੁਸੀਂ ਧੱਕ ਮਧੱਕਾ ਵੀ ਨਹੀਂ ਕਰ ਸਕਦੇ, ਉਹ ਬਰਾਬਰ ਡਾਂਗ ਸੋਟਾ ਵੀ ਕਰਨ ਜਾਣਦੇ ਆ ਨਾ ਦੂਜੀਆਂ ਧਿਰਾਂ।
ਜੀ ਜੀ।
ਫਿਰ ਅਕਾਲੀ ਵੀ ਉੱਥੇ ਬਹੁਤ ਜ਼ਿਆਦਾ, ਅਕਾਲੀ ਦਲ ਬਾਦਲ ਦਾ ਵੀ ਬਹੁਤ ਵਧੀਆ ਵੋਟ ਬੈਂਕ ਸੀਗਾ ਨਾ।
ਹੂੰ ਹੂੰ ਪ੍ਰਭਾਵ ਹੈ ਜੀ।
ਸੰਧੂ ਸਾਹਿਬ ਉੱਥੇ ਮੇਰੇ ਖਿਆਲ ਦੇ ਨਾਲ ਵਿਧਾਇਕ ਰਹੇ ਇਹਨਾਂ ਬਣੀ, ਉਹ ਤਿੰਨ ਵਾਰੀ, ਦੋ ਕਿ ਤਿੰਨ ਵਾਰੀ ਦੇ।
ਹੂੰ।
ਸੋ ਇਸ ਕਰਕੇ ਬਈ ਬਿਲਕੁਲ ਭਾਊਆਂ ਦੀ ਪਿੱਚ ਤੇ ਜਿਹੜੀ ਗੇਂਦ ਹੈ ਨਾ, ਉਹ ਬਿਲਕੁਲ ਸੌਖੀ ਨਹੀਂ ਹੋਏਗੀ ਖੇਡਣੀ ਬੱਲੇਬਾਜ਼ਾਂ ਵਾਸਤੇ।
ਜੀ। ਹੂੰ, ਵੱਖਰੇ ਤਰੀਕੇ ਨਾਲ, ਵੱਖਰੇ ਹਿਸਾਬ ਨਾਲ ਖੇਡਣੀ ਪੈਣੀ ਹੈ।
ਤਾਂ ਗੱਲ ਇਹੀ ਹੈ ਕਿ ਆਪਾਂ ਮੇਰੇ ਖਿਆਲ ਦੇ ਨਾਲ ਇੱਕ ਰੌਚਕ ਟੱਕਰ ਦੇਖਾਂਗੇ, ਕਿਉਂਕਿ ਸੀਟ ਖਾਲੀ ਡਿਕਲੇਅਰ ਹੋ ਗਈ ਆ।
ਜੀ। ਹੂੰ।
6 ਮਹੀਨਿਆਂ ਦੇ ਅੰਦਰ ਅੰਦਰ ਚੋਣ, ਮੇਰਾ ਮੰਨਣਾ ਕਿ ਸ਼ਾਇਦ ਬਿਹਾਰ ਇਲੈਕਸ਼ਨ ਦੇ ਨਾਲ ਹੀ ਇਹਨੂੰ ਕਰਵਾ ਦਿੱਤਾ ਜਾਵੇ।
ਹੂੰ ਜੀ,
ਪਰ ਜੋ ਵੀ ਹੋਏਗਾ, ਜਦੋਂ ਵੀ ਹੋਏਗਾ, ਟੱਕਰ ਰੌਚਕ ਰਹਿਣ ਦੀ ਸੰਭਾਵਨਾ ਹੈ।
ਹੋਏਗੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਮਿੰਟੂ ਜੀ, ਦੋ ਕੁ ਕਿਆਸੇ ਨੇ ਦੋਸਤਾਂ ਦੇ, ਉਹ ਸ਼ਾਮਲ ਕਰ ਦਿੰਦੇ ਹਾਂ, ਫਿਰ ਆਪਾਂ ਅਗਲੀ ਖਬਰ ਵੱਲ ਚੱਲਦੇ ਹਾਂ। ਜੱਟ ਫਾਇਰ ਜੀ ਕਹਿ ਰਹੇ ਕਿ ਅੰਮ੍ਰਿਤਸਰ ਸਾਹਿਬ ਤੋਂ ਇੱਕ ਮਿਨਿਸਟਰ ਬਣੇਗਾ, ਔਰ ਜਸਤਾਰ ਸਿੰਘ ਜੀ ਕਹਿ ਰਹੇ ਨੇ ਕਿ ਬੀਬੀ ਖਾਲੜਾ ਦੀ ਚਰਚਾ ਚੱਲ ਰਹੀ ਹੈ, ਕਹਿੰਦੇ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵੱਲੋਂ।
ਹਾਂ, ਚਰਚਾ ਤਾਂ ਚੱਲ ਪਈ ਹੈ ਨਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕੁਝ ਚਿਹਰਿਆਂ ਦੀ ਚਰਚਾ ਚੱਲ ਰਹੀ ਹੈ, ਤਾਂ ਮੈਂ ਮਿਸਾਲ ਵੀ ਪੰਥਕ ਜਥੇਬੰਦੀਆਂ ਮੰਨਿਓ ਉਹਨਾਂ ਦੀ ਹੋਈ ਦਿੱਤੀ ਹੈ ਇਸੇ ਕਰਕੇ।
ਜੀ। ਹੂੰ ਜੀ ਜੀ ਜੀ। ਤੇ ਬੱਲੀ ਸਾਹਿਬ ਦਾ ਕਮੈਂਟ ਵੀ ਇਹੋ ਹੀ ਹੈ ਵੀ ਕਹਿੰਦੇ ਸਾਰੇ ਐਮਐਲਏ ਸੋਸ਼ਲ ਮੀਡੀਆ ਤੇ ਲੌਬਿੰਗ ਕਹਿੰਦੇ ਕਰ ਰਹੇ ਨੇ, ਆਪਦੇ ਆਪਦੇ ਮੰਤਰੀ ਬਣਨ ਵਾਸਤੇ ਸ਼ੁਰੂ ਹੋ ਗਿਆ ਕੰਮ ਉੱਥੇ।
ਹਾਂਜੀ, ਉਹ ਉਹੀ ਹੈ ਨਾ ਕਿ ਦੇਖੋ, ਇੱਕ ਵਾਰੀ ਤੇ ਇੱਦਾਂ ਲੱਗਦਾ ਸੀਗਾ ਕਿ ਲੁਧਿਆਣਾ ਵੈਸਟ ਦੀ ਚੋਣ ਓਵਰ ਹੋ ਗਈ, ਇੱਕ ਐਂਟਰੀ ਹੋ ਗਈ, ਇੱਕ ਮੰਤਰੀ ਬਾਹਰ ਹੋ ਗਿਆ, ਕਿ ਨਿਬੇੜਾ ਹੋ ਗਿਆ।
ਜੀ। ਹੂੰ
ਉਧਰੋਂ ਤਰਨਤਾਰਨ ਵਾਲੀ ਸੀਟ ਖਾਲੀ ਡਿਕਲੇਅਰ ਹੋ ਗਈ। ਰੀਸ਼ਫਲਿੰਗ ਫਿਰ ਤਾਂ ਹੀ ਤਾਂ ਆਪਾਂ ਕਿਹਾ ਕਿ ਸੰਭਾਵੀ ਹੈ।
ਹੂੰ
ਇੱਕ ਰੀਸ਼ਫਲਿੰਗ ਤਾਂ ਦੇਖੋ ਹੋਏਗੀ ਹੋਏਗੀ, ਉਹ ਲਾਸਟ ਵਾਲੇ ਸਾਲ 'ਚ ਜਾਂ 8-10 ਮਹੀਨਿਆਂ 'ਚ ਨਹੀਂ ਹੋਏਗੀ, ਇਹ ਵੀ ਸਾਫ਼ ਹੈ।
ਹੋਏਗੀ ਜੀ।
ਤੇ ਇਹਦਾ ਮਤਲਬ ਕਿ ਤਰਨ ਤਾਰਨ ਵਾਲਾ ਜਿਹੜਾ ਨਤੀਜਾ ਹੋਏਗਾ ਉਹਦੇ ਨੇੜੇ ਤੇੜੇ ਆਪਾਂ ਨੂੰ ਹਿੱਲ ਜੁਲ ਵੇਖਣ ਨੂੰ ਮਿਲੇਗੀ।
ਹੂੰ ਜੀ, ਉਹ ਕਾਫੀ ਕੁਛ ਤੈਅ ਕਰੇਗਾ। ਜੀ ਜੀ ਜੀ, ਬਿਲਕੁਲ। ਖੈਰ ਚਲੋ ਜੀ, ਇਸ ਖਬਰ ਤੋਂ ਵੀ ਥੋੜ੍ਹਾ ਜਿਹਾ ਅੱਗੇ ਨੂੰ ਚੱਲਦੇ ਹਾਂ ਆਪਾਂ, ਇਸ ਰਾਜਨੀਤੀ ਤੋਂ ਵੀ ਅੱਗੇ ਨੂੰ ਚੱਲ ਕੇ।
ਹਾਂਜੀ, ਤਿੰਨ ਵਾਰੀ ਰਹੇ ਨੇ ਸੰਧੂ ਸਾਹਿਬ ਉੱਥੋਂ ਐਮਐਲਏ, ਇੱਕ ਵਾਰੀ ਆਜ਼ਾਦ ਜਿੱਤੇ ਸਨ ਸ਼ਾਇਦ।
ਹੂੰ ਜੀ ਜੀ ਜੀ। ਚਲੋ ਖੈਰ, ਉੱਥੇ ਵੀ ਜਿਹੜਾ ਪਿੜ ਬਚੂਗਾ ਨੇ ਰੌਚਕ ਹੀ ਹੋਏਗਾ ਸੱਚੀ ਮੁੱਚੀ।
ਹਾਂਜੀ, ਰੋਚਕ, ਮੈਂ ਤਾਂ ਹੀ ਦੱਸ ਰਿਹਾ ਨਾ ਤੁਹਾਨੂੰ ਕਿ ਬਿਲਕੁਲ ਦੇਖੋ, ਇੱਕ ਹੁੰਦਾ ਕਿ ਤੁਸੀਂ ਤੇਜ਼ ਪਿੱਚ ਤੇ ਖੇਡਣ ਗਿੱਝੇ ਹੋ, ਯਕਦਮ ਤੁਹਾਨੂੰ ਸਲੋ ਪਿੱਚ ਮਿਲ ਜਾਂਦੀ ਹੈ, ਸਪਿਨ ਪਿੱਚ ਮਿਲ ਜਾਂਦੀ ਹੈ, ਤਾਂ ਇਹ ਬਿਲਕੁਲ ਇਲੈਕਸ਼ਨ ਲੁਧਿਆਣੇ ਤੋਂ ਇਸ ਤਰ੍ਹਾਂ ਦਾ ਹੋਏਗਾ ਕਿ ਯਕਦਮ ਤੁਹਾਨੂੰ ਪਰਥ ਵਾਲੀ ਪਿੱਚ ਤੋਂ ਕਹਿ ਲਓ ਕਿ ਲਖਨਊ ਵਾਲੀ ਪਿੱਚ ਤੇ ਆਉਣਾ ਪੈਣਾ ਕ੍ਰਿਕਟ ਦੀ ਭਾਸ਼ਾ 'ਚ।
ਜੀ ਜੀ। ਹੂੰ ਜੀ। ਹੂੰ ਹਾਂ ਬਿਲਕੁਲ, ਕਈ ਵਾਰੀ ਪੋਲੀ ਜਿਹੀ ਬਾਲ ਵੇਖ ਕੇ ਵੱਡੇ ਸ਼ਾਟ ਦੇ ਚੱਕਰ 'ਚ ਬੰਦਾ ਆਊਟ ਹੋ ਜਾਂਦਾ ਹੈ।
ਹਾਂਜੀ, ਕ੍ਰਿਕਟ ਦੀ ਭਾਸ਼ਾ 'ਚ ਐਂ ਹੀ ਕਹਿ ਲਓ, ਬਸ ਪਰਥ ਤੋਂ ਸਿੱਧਾ ਲਖਨਊ ਵਾਲੀ ਪਿੱਚ ਤੇ ਆਉਣਾ ਪੈਣਾ ਤੁਹਾਨੂੰ।
ਜੀ ਚਲੋ ਖੈਰ, ਦੇਖਾਂਗੇ ਬਈ ਕਿਹੜਾ ਕਿਵੇਂ ਦੀ ਬੈਟਿੰਗ ਕਰਦਾ, ਕਿਵੇਂ ਦੀ ਬੋਲਿੰਗ ਹੁੰਦੀ ਹੈ।